ਉਹ ਅਸੀਂ ਆਏ ਥੱਕੇ ਜੀ ਰਾਤ।
ਹਲੇ ਵੀ ਜਾਣੀ ਕਿ ਥੱਲੇ ਜਾ ਰਿਹਾ ਜੀ, ਡਰ ਲੱਗਦਾ ਕਿਤੇ ਵਿੱਚ ਨਾ ਹੋ ਜੇ।
ਇੰਨਾ ਗੰਦਾ ਆਇਆ ਵੀ ਪੁੱਛੋ ਨਾ ਹੀ, ਟੱਪ ਡੋਲੇ ਆ ਟੱਪ ਪਾਣੀ ਦੇ ਸਵੇਰੇ। ਅੱਜ ਦੀ ਗੱਲ ਕਰ ਰਿਹਾ ਮੈਂ। ਪਿੱਛੋਂ ਤਾਂ ਬਹੁਤ ਦੇਰ ਦਾ ਹੀ ਆ ਰਿਹਾ, ਵਿੱਚੋਂ ਵਿੱਚੋਂ ਸਾਫ਼ ਆ ਜਾਂਦਾ, ਵਿੱਚੋਂ ਗੰਦਾ ਆਉਣ ਲੱਗ ਜਾਂਦਾ। ਬਿਲਕੁਲ ਸੀਵਰ ਦਾ ਐਨ ਜਿਵੇਂ ਬੋ ਮਾਰਦਾ ਜੀ।
ਬੱਚੇ ਭੋਰਾ ਭੋਰਾ ਹੀ ਬਿਮਾਰ ਹੋਏ ਪਏ ਆ। ਅਸੀਂ ਕਿਹਨੂੰ ਕਹੀਏ? ਅਸੀਂ ਐਮਸੀ ਸਾਹਿਬ ਨੂੰ ਕਹਿੰਦੇ ਆ, ਐਮਸੀ ਸਾਹਿਬ ਸਾਡੇ ਨਾਲ ਖੜਦੇ ਆ, ਪਰ ਗਾਂਹ ਨਹੀਂ ਸਾਡਾ ਮਸਲਾ ਹੱਲ ਹੋ ਰਿਹਾ।
ਸਵਾਗਤ ਹੈ ਜੀ, ਤੁਸੀਂ ਜੁੜੇ ਹੋ news punjab di ਚੈਨਲ ਨਾਲ। ਅੱਜ ਮੋਗਾ ਤੋਂ ਇੱਕ ਅਹਿਮ ਖਬਰ ਦੀ ਜਾਣਕਾਰੀ ਦੇਣ ਜਾ ਰਹੇ ਹਾਂ, ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ ਤਾਂ ਜੋ ਅਜਿਹੇ ਲੋਕਾਂ ਦੇ ਮਸਲੇ ਤੁਹਾਡੇ ਤੱਕ ਪਹੁੰਚਦੇ ਰਹਿਣ। ਗੱਲ ਕਰਦੇ ਹਾਂ ਮੋਗਾ ਦੇ ਪ੍ਰੀਤਨਗਰ ਵਾਰਡ ਨੰਬਰ 28 ਦੇ ਲੋਕ ਖਤਰੇ ਵਿੱਚ ਜੀ ਰਹੇ ਹਨ। ਪਿਛਲੇ 10 ਦਿਨਾਂ ਤੋਂ ਮੇਨ ਸੜਕ ਤੇ 10 ਫੁੱਟ ਡੂੰਘਾ ਟੋਆ ਖੁੱਲ੍ਹਾ ਪਿਆ ਹੈ, ਜੋ ਹਰ ਪਲ ਕਿਸੇ ਵੱਡੇ ਹਾਦਸੇ ਨੂੰ ਸੱਦਾ ਦੇ ਰਿਹਾ ਹੈ। ਸਕੂਲ ਜਾਣ ਵਾਲੇ ਬੱਚੇ, ਬਜ਼ੁਰਗ ਅਤੇ ਦੁਕਾਨਦਾਰ ਹਰ ਰੋਜ਼ ਇਸ ਖਤਰੇ ਵਿੱਚੋਂ ਲੰਘ ਰਹੇ ਹਨ। ਨਗਰ ਨਿਗਮ ਨੇ ਇੱਕ ਟਰਾਲੀ ਰੱਖ ਕੇ ਆਪਣੀ ਜ਼ਿੰਮੇਵਾਰੀ ਤੋਂ ਪੱਲਾ ਝਾੜ ਲਿਆ ਹੈ। ਉਧਰ ਘਰਾਂ ਵਿੱਚ ਆ ਰਿਹਾ ਪੀਣ ਵਾਲਾ ਪਾਣੀ ਬਹੁਤ ਜ਼ਿਆਦਾ ਗੰਦਾ ਆ ਰਿਹਾ ਹੈ। ਬੱਚੇ ਬਿਮਾਰ ਪੈ ਰਹੇ ਹਨ, ਪਰ ਲੋਕਾਂ ਨੂੰ ਮਜਬੂਰੀ ਵਿੱਚ ਉਹੀ ਪਾਣੀ ਵਰਤਣਾ ਪੈ ਰਿਹਾ ਹੈ। ਵਾਰਡ ਵਾਸੀ ਪਾਣੀ ਤੱਕ ਖਰੀਦ ਕੇ ਲਿਆ ਰਹੇ ਹਨ, ਪਰ ਅਧਿਕਾਰੀਆਂ ਦੀ ਨੀਂਦ ਨਹੀਂ ਖੁੱਲ ਰਹੀ। ਕੌਂਸਲਰ ਜਗਜੀਤ ਸਿੰਘ ਜੀਤਾ ਨੇ ਸਾਫ਼ ਕਿਹਾ ਹੈ ਕਿ ਜੇਕਰ ਕੋਈ ਹਾਦਸਾ ਵਾਪਰਦਾ ਹੈ ਤਾਂ ਇਸ ਦੀ ਜ਼ਿੰਮੇਵਾਰੀ ਨਗਰ ਨਿਗਮ ਦੀ ਹੋਵੇਗੀ। ਉਧਰ ਸੀਵਰੇਜ ਵਿਭਾਗ ਨੇ 2 ਦਿਨ ਵਿੱਚ ਮਸਲਾ ਹੱਲ ਕਰਨ ਦਾ ਦਾਅਵਾ ਕੀਤਾ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਲੋਕਾਂ ਨੂੰ ਰਾਹਤ ਮਿਲਦੀ ਹੈ ਜਾਂ ਸਿਰਫ ਵਾਅਦੇ ਹੀ ਰਹਿ ਜਾਂਦੇ ਹਨ। ਤੁਸੀਂ ਜੁੜੇ ਰਹੋ news punjab di ਚੈਨਲ ਦੇ ਨਾਲ। ਅੱਗੇ ਦੀ ਅਪਡੇਟ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।
ਕੀ ਨਾਮ ਹੈ ਜੀ ਤੁਹਾਡਾ?
ਮੈਂ ਕੇਵਲ ਕ੍ਰਿਸ਼ਨ ਬੋਲਦਾ ਜੀ। ਮੈਂ ਨਾਲ ਹੀ ਇੱਥੇ ਰਹਿਣਾ, ਬਿਲਕੁਲ ਜਿੱਥੇ ਟੋਇਆ ਨਾਲ ਹੀ ਮੇਰੀ ਗਲੀ ਆ। ਇੰਨਾ ਸਵੇਰ ਦੇ ਟਾਈਮ ਤੇ ਇੰਨਾ ਪਾਣੀ ਗੰਦਾ ਆਇਆ, ਇੰਨਾ ਗੰਦਾ ਆਇਆ ਵੀ ਪੁੱਛੋ ਨਾ ਹੀ, ਟੱਪ ਡੋਲੇ ਆ ਟੱਪ ਪਾਣੀ ਦੇ ਸਵੇਰੇ। ਅੱਜ ਅੱਜ ਦੀ ਗੱਲ ਕਰ ਰਿਹਾ ਮੈਂ, ਪਿੱਛੋਂ ਤਾਂ ਬਹੁਤ ਦੇਰ ਦਾ ਹੀ ਆ ਰਿਹਾ, ਵਿੱਚੋਂ ਵਿੱਚੋਂ ਸਾਫ਼ ਆ ਜਾਂਦਾ, ਵਿੱਚੋਂ ਗੰਦਾ ਆਉਣ ਲੱਗ ਜਾਂਦਾ। ਬਿਲਕੁਲ ਸੀਵਰ ਦਾ ਐਨ ਜਿਵੇਂ ਬੋ ਮਾਰਦਾ ਜੀ ਪਾਣੀ, ਇਸ ਤਰ੍ਹਾਂ ਪਾਣੀ ਆਇਆ। ਅਸੀਂ ਅੱਜ ਤੜਕੇ ਸਵੇਰੇ ਫਿਰ ਦੇਖਿਆ।
ਟੋਏ ਨੂੰ ਕਿੰਨਾ ਚਿਰ ਹੋ ਗਿਆ?
ਹਾਂਜੀ, ਇਹਨੂੰ ਹਫਤਾ ਹੋ ਗਿਆ ਜੀ, ਕੋਈ ਸੁਣਵਾਈ ਨਹੀਂ ਹੋ ਰਹੀ।
ਟੋਏ ਨੂੰ ਕਿੰਨਾ ਚਿਰ ਹੋ ਗਿਆ?
ਆਉਣ ਜਾਣ ਦਾ ਸਾਡਾ ਰਸਤਾ ਸਾਰਾ ਬੰਦ ਹੋਇਆ ਪਿਆ ਆ। ਪਬਲਿਕ ਸਾਰੀ ਦੇਖ ਰਹੀ ਆ, ਸਾਰੇ ਮਹੱਲੇ ਵਾਲੇ ਖੜੇ ਆ। ਆ ਦੁਕਾਨਦਾਰਾਂ ਦੀਆਂ ਦੁਕਾਨਦਾਰੀਆਂ ਬੰਦ ਹੋਈਆਂ ਪਈਆਂ ਤੇ ਖਰਦਾ ਜਾ ਰਿਹਾ ਜੀ ਅੱਗੇ ਨੂੰ, ਅੱਗੇ ਨੂੰ ਖਰਦਾ ਜਾ ਰਿਹਾ। ਨੀਆਂ ਹੀ ਇਹਨਾਂ ਦੀਆਂ ਬਹਿ ਜਾਣੀਆਂ ਇਸ ਹਿਸਾਬ ਨਾਲ ਜਿਵੇਂ ਇਹ ਦਿਖਦਾ ਪਿਆ।
ਬਾਬੂ ਜੀ, ਜਿਵੇਂ ਸਕੂਲ ਵੀ ਹੈਗਾ ਨੇੜੇ,
ਇਹ ਨਗਰ ਨੂੰ ਸੋਚਣਾ ਚਾਹੀਦਾ ਵੀ ਇਹ ਕੰਮ ਹੋਣਾ ਚਾਹੀਦਾ। ਅਸੀਂ ਤਾਂ ਐਮਸੀ ਨੂੰ ਕਹਿਣਾ, ਐਮਸੀ ਦੇ ਗਲ 'ਚ ਅੰਗੂਠਾ ਦੇਣਾ, ਐਮਸੀ ਕਰਵਾਵੇ, ਐਮਸੀ ਦਾ ਕੰਮ ਹੈ। ਲੇਕਿਨ ਐਮਸੀ ਕਹਿੰਦਾ ਮੈਂ ਕੰਪਲੇਂਟ ਦੇਈ ਜਾਂਦਾ, ਗਾਂਹ ਨਹੀਂ ਸੁਣਵਾਈ ਕਰ ਰਿਹਾ ਕੋਈ। ਇਹ ਉਹਨਾਂ ਦਾ ਹੱਕ ਹੈ ਜੀ। ਵੋਟਾਂ ਲੈਣ ਮੌਕੇ ਤੇ ਕਹਿਣਦੇ ਸਾਨੂੰ ਪਾ ਦਿਓ ਪਾ ਦਿਓ, ਅਸੀਂ ਵੋਟਾਂ ਸਭ ਨੂੰ ਪਾਈਆਂ। ਜਿਹੜੇ ਮਹੱਲੇ ਦਾ ਬੰਦਾ ਬਣਦਾ ਅਸੀਂ ਤਾਂ ਉਹਦੇ ਮਗਰ ਚੱਲਣਾ। ਅਸੀਂ ਐਮਸੀ ਨੂੰ ਵੋਟਾਂ ਪਾਈਆਂ, ਅਸੀਂ ਐਮਸੀ ਨੂੰ ਕਹਿਣਾ।
ਜਿਵੇਂ ਇੱਥੇ ਸਕੂਲ ਵੀ ਹੈਗਾ, ਦਿੱਕਤਾਂ ਵੀ ਕਾਫੀ ਨੇ।
ਹਾਂਜੀ, ਸਕੂਲ ਨਾਲ ਸਕੂਲ ਆ ਜੀ ਐਨਐਸ ਬਾਵਾ, ਬਹੁਤ ਦਿੱਕਤ ਆ ਰਹੀ ਆ, ਬੱਚੇ ਡਿੱਗ ਸਕਦੇ ਆ। ਕਿੱਡਾ ਟੋਇਆ, 10 ਫੁੱਟ ਟੋਇਆ ਆ, ਵੇਖੋ ਗਾਂਹ ਵੱਧਦਾ ਜਾਂਦਾ ਦੁਕਾਨਾਂ ਵੱਲ ਨੂੰ, ਖਾਰ ਪਈ ਜਾਂਦੀ, ਆ ਕੇ ਦੇਖ ਲੈਣ।
ਕੀ ਮੰਗ ਕਰੋ?
ਹਾਂਜੀ, ਅਸੀਂ ਕਹਿੰਦੇ ਇਹਦਾ ਸੁਧਾਰ ਕਰਨ ਜੀ ਆ ਕੇ, ਆ ਜਿਹੜਾ ਪਾਣੀ ਗੰਦਾ ਹੁੰਦਾ ਇਹਦਾ ਵੀ ਸੁਧਾਰ ਕਰਨ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈਗਾ ਜੀ ਵਰਿੰਦਰ ਸਿੰਘ।
ਕਿਹੜੇ ਵਾਰਡ ਤੋਂ ਬਿਲੋਂਗ ਕਰਦੇ ਹੋ?
28 ਵਾਰਡ ਜੀ।
ਕੀ ਸਮੱਸਿਆਵਾਂ ਆ ਰਹੀਆਂ ਨੇ?
ਸਮੱਸਿਆ ਵੀਰੇ ਆਹੀ ਆ ਰਹੀ ਹੈ ਜੀ, ਘਰਾਂ 'ਚ ਪਾਣੀ ਬਹੁਤ ਗੰਦਾ ਆ ਰਿਹਾ ਵਾ, ਸੀਵਰਾਂ ਦਾ ਪਾਣੀ ਮਿਕਸ ਹੋ ਹੋ ਆ ਰਿਹਾ ਜੀ। ਪਾਣੀ ਵਿੱਚ ਕੀੜੇ ਕੂੜੇ ਉਵੇਂ ਤੈਰਦੇ ਦਿਖਦੇ ਆ ਸਾਨੂੰ, ਠੀਕ ਹੈ ਜੀ। ਸਾਰੇ ਘਰ ਬਿਮਾਰ ਪਏ ਆ ਇੱਧਰ ਸਾਡਾ ਪ੍ਰੀਤਨਗਰ ਹਲਕੇ ਵਿੱਚੋਂ ਜੀ, ਠੀਕ ਆ। ਸਾਨੂੰ ਬਸ ਇਹੀ ਸਮੱਸਿਆ ਵੀ ਸਾਡਾ ਪਾਣੀ ਸਾਫ਼ ਆਵੇ ਬਸ, ਹੋਰ ਸਾਨੂੰ ਨਹੀਂ।
ਕਦੇ ਲਿਖ ਕੇ ਨਹੀਂ ਦਿੱਤਾ ਐਮਸੀ ਨੂੰ? ਐਮਸੀ ਨੇ ਸੁਣਵਾਈ ਨਹੀਂ ਕੀਤੀ?
ਐਮਸੀ ਸਾਹਿਬ ਨੂੰ ਤਾਂ ਲੈ ਕੇ ਦਿੱਤਾ ਜੀ ਗਾਂਹ, ਐਮਸੀ ਸਾਹਿਬ ਦੀ ਸੁਣਵਾਈ ਗਾਂਹ ਨਹੀਂ ਹੋ ਰਹੀ ਜੀ।
ਇਹ ਕਿੰਨੇ ਕੁ ਚਿਰ ਤੋਂ ਇਹ ਸਮੱਸਿਆ ਹੈਗੀ?
ਇਹ ਤਾਂ ਜੀ ਘੱਟੋ ਘੱਟ 10-12 ਸਾਲ ਹੀ ਹੋ ਚੱਲੇ ਆ, ਇੰਨਾ ਟਾਈਮ ਹੋ ਚੁੱਕਿਆ ਜੀ।
ਨਹੀਂ, ਇਹੀ ਸਭ ਪਾਣੀ ਜਿਹੜਾ ਤੁਸੀਂ ਪੀਂਦੇ ਹੋ ਉਹਦੇ ਨਾਲ ਕਿੰਨੀਆਂ ਕੁ ਬਿਮਾਰੀਆਂ ਲੋਕ?
ਵੀਰੇ ਬਹੁਤ ਬਿਮਾਰੀਆਂ ਲੱਗਦੀਆਂ ਜੀ, ਦੋ ਵਾਰ ਤਾਂ ਮੈਂ ਹੀ ਡਾਕਟਰ ਕੋਲੇ ਜਾ ਆਇਆ ਵਾਂ। ਹੁਣ ਮੈਂ ਪਾਣੀ ਉਧਰੋਂ ਪਹਾੜਾ ਸਿੰਘ ਚੌਂਕ 'ਚ ਮੇਰਾ ਸਲੂਨ ਆ, ਉਧਰੋਂ ਭਰ ਕੇ ਲੈ ਕੇ ਆਉਂਦਾ ਜੀ ਮੱਛੀ ਮੋਟਰ ਦਾ ਪਾਣੀ, ਇੱਕ ਵਾਟਰ ਕੂਲਰ ਭਰ ਲਈਦਾ ਵਾ। ਸਾਰਾ ਪਰਿਵਾਰ ਮੇਰਾ ਇੱਕ ਵਾਟਰ ਕੂਲਰ ਦੇ ਨਾਲ ਹੀ ਗੁਜ਼ਾਰਾ ਕਰ ਰਿਹਾ ਜੀ।
ਕੀ ਅਪੀਲ ਕਰੋਗੇ ਤੁਸੀਂ?
ਅਪੀਲ ਬਸ ਜੀ ਸਰਕਾਰ ਨੂੰ ਇਹੀ ਕਰ ਰਹੇ ਹਾਂ ਅਸੀਂ, ਸਾਨੂੰ ਸਾਡਾ ਹੱਕ ਦਿੱਤਾ ਜਾਵੇ, ਜੋ ਸਾਡਾ ਪਾਣੀ ਦਾ ਹੱਕ ਆ। ਸਾਨੂੰ ਮੇਨ ਤਾਂ ਬੰਦਾ ਪਾਣੀ ਤੇ ਜੀਂਦਾ ਬਈ, ਠੀਕ ਆ। ਹਰ ਇੱਕ ਘਰ ਪਾਣੀ ਤੇ ਜੀ ਰਿਹਾ ਵਾ, ਕਿਉਂਕਿ ਬੰਦੇ ਨੂੰ ਪਾਣੀ ਚਾਹੀਦਾ ਹੀ ਸਾਫ਼, ਬਸ ਸਾਨੂੰ ਤਾਂ ਇਕੱਲਾ ਪਾਣੀ ਸਾਫ਼ ਚਾਹੀਦਾ, ਹੋਰ ਸਾਨੂੰ ਕੁਛ ਨਹੀਂ ਚਾਹੀਦਾ ਵਾ। ਜਿਵੇਂ ਆਪਣਾ ਸੜਕਾਂ ਸੁੜਕਾਂ ਟੁੱਟੀਆਂ ਇਹ ਬਣਾਉਣ ਸਰਕਾਰ, ਜਿਵੇਂ ਪਾਣੀ ਸਾਫ਼ ਆ ਇਹ ਆਵੇ ਸਾਡੇ ਘਰਾਂ 'ਚ ਜੀ। ਸਾਡੇ ਬੱਚੇ ਭੋਰਾ ਭੋਰਾ ਹੀ ਬਿਮਾਰ ਹੋਏ ਪਏ ਆ, ਅਸੀਂ ਕਿਹਨੂੰ ਕਹੀਏ? ਅਸੀਂ ਐਮਸੀ ਸਾਹਿਬ ਨੂੰ ਕਹਿੰਦੇ ਆ, ਐਮਸੀ ਸਾਹਿਬ ਸਾਡੇ ਨਾਲ ਖੜਦੇ ਆ, ਪਰ ਗਾਂਹ ਨਹੀਂ ਸਾਡਾ ਮਸਲਾ ਹੱਲ ਹੋ ਰਿਹਾ।
ਪਾਣੀ ਸਾਡੇ ਬਹੁਤ ਗੰਦਾ ਆਉਂਦਾ ਜੀ, ਇਹ 'ਚੋਂ ਕਈ ਵਾਰ ਤਾਂ ਗੱਬ ਹੀ ਆਉਂਦੀ ਆ ਨਿਰੀ, ਕੀੜੇ ਮਕੌੜਿਆਂ ਦੇ ਬੱਚਿਆਂ ਦੀ ਇਨਫੈਕਸ਼ਨ ਹੋਈ ਜਾਂਦੀ ਆ, ਅਲਰਜੀ ਬਹੁਤ ਹੋਈ ਜਾਂਦੀ ਆ, ਧੱਫੜ ਹੋ ਜਾਂਦੇ ਆ ਜਦੋਂ ਨਹਾਉਂਦੇ ਆ। ਕੱਪੜੇ ਧੋਣ ਤੋਂ ਅਸੀਂ ਬੈਠੇ ਰਹਿੰਦੇ ਆ ਕਈ ਵਾਰੀ ਤਾਂ, ਜਦੋਂ ਪਾਣੀ ਸਾਫ਼ ਆਊਗਾ ਤੇ ਉਦੋਂ ਧੋਵਾਂਗੇ।
ਬਸ ਇਹੀ ਪ੍ਰੋਬਲਮ, 5, 6, 7 ਸਾਲ ਹੋ ਗਏ ਮੈਨੂੰ ਲੱਗਦਾ ਇਹ ਤਾਂ।
5-6 ਸਾਲਾਂ ਤੋਂ ਕੋਈ ਵੀ ਅਜੇ ਤੱਕ?
ਨਹੀਂ, ਆਉਂਦੇ ਆ ਜੀ, ਉਹ ਉੱਪਰੋਂ ਉੱਪਰੋਂ ਪਾਣੀ ਜਾਂ ਕੱਢ ਜਾਂਦੇ, ਗੱਬ ਗੁੱਬ ਕੱਢਦੇ ਨਹੀਂ, ਲਿਫਾਫੇ ਵਗੈਰਾ ਵੀ ਨਹੀਂ ਕੱਢਦੇਗੇ। ਉਹ ਜਿਵੇਂ 2 ਕੁ ਦਿਨ ਸਾਫ਼ ਰਹਿੰਦਾ ਵਾ, ਮੁੜ ਕੇ ਫੇਰ ਪਾਣੀ ਉਵੇਂ ਹੀ ਗੰਦਾ ਆਉਣ ਲੱਗ ਜਾਂਦਾ ਵਾ।
ਕਦੇ ਤੁਸੀਂ ਐਮਸੀ ਨੂੰ ਜਾਂ ਕਦੇ ਨਗਰ ਨਿਗਮ ਦੇ ਅਧਿਕਾਰੀਆਂ ਨਾਲ?
ਐਮਸੀ ਵੀਰੇ ਨੂੰ ਤਾਂ ਕਹੀਦਾ ਵਾ, ਇਹਨਾਂ ਨੂੰ ਫੋਨ ਕਰ ਦਈਦਾ, ਇਹ ਵਿਚਾਰੇ ਗਾਂਹ ਕਹਿੰਦੇ ਆ। ਹੁਣ ਇਹਨਾਂ ਦੀ ਪਤਾ ਨਹੀਂ ਕੋਈ ਸੁਣਦਾ ਹੈ ਕਿ ਨਹੀਂ।
ਬੱਚਿਆਂ ਨੂੰ ਕਿੰਨੀ ਕੁ ਬਿਮਾਰੀਆਂ ਤੋਂ?
ਬੱਚਿਆਂ ਨੂੰ ਕਾਫੀ ਪੇਟ ਦਰਦ ਵੀ ਹੁੰਦੇ ਆ ਬੱਚਿਆਂ ਦੇ ਤਾਂ। ਬੱਚੇ ਕਹਿ ਦਿੰਦੇ ਪੇਟ ਦਰਦ ਬਹੁਤ ਹੁੰਦਾ, ਆਕੜਿਆ ਆਕੜਿਆ ਜਿਹਾ ਪਿਆ ਪੇਟ।
ਕਿਵੇਂ ਸਰਦਾ ਫਿਰ ਪਾਣੀ ਦਾ, ਜਿਵੇਂ ਪਾਣੀ ਤੋਂ ਬਗੈਰ?
ਪਾਣੀ ਦਾ ਵੀਰੇ ਐਂ ਛੱਡ ਛੱਡ ਕੇ ਦੇਖੀ ਜਾਈਦਾ ਪਾਣੀ, ਜਦੋਂ ਮਾੜਾ ਮੋਟਾ ਸਾਫ਼ ਆਵੇ ਉਦੋਂ ਭਰ ਲਈਦਾ ਵਾ, ਤੇ ਨਹੀਂ ਤਾਂ ਉਹ ਚੱਲੀ ਜਾਂਦਾ ਰਹਿੰਦਾ, ਚੱਲੀ ਜਾਂਦਾ ਰਹਿੰਦਾ ਵਾ।
ਸਾਰੇ ਵਾਰਡ 'ਚ ਮੇਰੇ ਅੱਜ ਤੋਂ ਸਮੱਸਿਆ ਨਹੀਂ ਜੀ। ਚਲੋ ਆ ਟੋਆ ਤਾਂ ਹੁਣ ਪਿਆ ਜੀ, ਮੇਰੇ ਸ਼ਿਕਰੀਗਰ ਮੁਹੱਲਾ ਹੋ ਗਿਆ ਜੀ, ਮੇਰੀਆਂ ਗਲੀਆਂ 4-5 ਨੰਬਰ ਤੋਂ ਲੈ ਕੇ ਬਿਲਕੁਲ 13 ਨੰਬਰ ਗਲੀ ਤੱਕ ਜੀ, ਮੈਂ ਕੰਪਲੇਂਟਾਂ ਲਿਖਾ ਲਿਖਾ ਕੇ, ਲਿਖਾ ਲਿਖਾ ਕੇ ਥੱਕ ਚੁੱਕਿਆ ਜੀ। ਲਿਖਾ ਲਿਖਾ ਕੇ ਥੱਕ ਚੁੱਕਿਆ, ਕੰਪਲੇਂਟਾਂ ਦੇ ਦੇ ਕੇ ਥੱਕ ਚੁੱਕਿਆ ਵੀ ਬਹੁਤ ਪਰੇਸ਼ਾਨੀਆਂ। 5 ਸਾਲ ਤਾਂ ਮੈਨੂੰ ਬਣੇ ਨੂੰ ਹੋਣ ਲੱਗੇ ਆ ਜੀ। ਉਸ ਤੋਂ ਪਹਿਲਾਂ ਦੀ ਇਹ ਸਮੱਸਿਆ ਜੀ ਆਉਂਦੀ ਤੋਂ ਮਾੜਾ ਜਿਹਾ ਇਹਦਾ ਹੱਲ ਹੋ ਜਾਂਦਾ ਵੀ ਥੋੜਾ ਬਹੁਤਾ ਮਸਲਾ ਹੱਲ ਹੋ ਜਾਂਦਾ, ਪਰ ਫੇਰ ਹੀ ਉਹ ਕਹਿੰਦੇ ਉਹ ਪਰਨਾਲਾ ਉੱਥੇ ਦਾ ਉੱਥੇ ਹੀ ਹੈ ਜੀ।
ਐਮਸੀ ਸਾਹਿਬ, ਜਿੱਦਾਂ ਹੁਣ ਵਾਰਡ ਦੇ ਵਿੱਚ ਪਰਲੀਆਂ ਗਲੀਆਂ ਜਿਹੜੀਆਂ, ਉਹਨਾਂ 'ਚ ਦੇਖਿਆ ਪੀਣ ਵਾਲਾ ਪਾਣੀ ਵੀ ਗੰਦਾ ਰਿਹਾ, ਲੋਕ ਤਰ੍ਹਾਂ ਤਰ੍ਹਾਂ ਕਰ ਰਹੇ, ਕਹਿੰਦੇ ਐਮਸੀ ਨੂੰ ਜਦੋਂ ਅਸੀਂ ਜਾ ਕੇ ਕਹਿੰਦੇ ਤੇ ਐਮਸੀ ਵੀ
ਹਾਂਜੀ, ਅੱਜ ਤੜਕੇ ਮਿਲਿਆ ਜੀ।
ਇੱਕ ਮਿੰਟ ਬਾਜੀ, ਇੱਕ
ਜਿਹੜੀ ਸੁਣਵਾਈ ਨਹੀਂ ਕਰ ਰਿਹਾ ਸਾਡੀ।
ਨਹੀਂ ਜੀ, ਮੈਂ ਸੁਣਵਾਈ ਕੀ ਕਰਨੀ ਆ ਜੀ? ਸੁਣਵਾਈ ਮੈਨੂੰ ਇਹ ਕਹਿੰਦੇ ਆ ਜੀ, ਮੇਰਾ ਕੰਮ ਆ ਗਾਂਹ ਕੰਪਲੀਟ ਕਰਨਾ ਜੀ। ਮੈਨੂੰ ਜਦੋਂ ਵੀ ਮੇਰੇ ਭੈਣ ਭਰਾ ਕਹਿੰਦੇ ਆ, ਮੈਂ ਮੌਕੇ ਤੇ ਪਹੁੰਚਦਾ, ਸਾਰੀ ਕੰਪਲੇਂਟ ਬੋਤਲਾਂ ਭਰ ਕੇ, ਪਾਣੀ ਭਰ ਕੇ ਮੇਰੇ ਕੋਲੇ ਆ। ਆ ਦੇਖੋ ਜੀ, ਫੇਰ ਕਹੋਗੇ ਔਨ the record ਪਿਆ ਜੀ। ਮੇਅਰ ਸਾਹਿਬ ਬਲਜੀਤ ਸਿੰਘ ਚਾਨੀ ਸੀ, ਉਦੋਂ ਪਹਿਲਾਂ ਦੀਆਂ ਮੇਰੇ ਕੋਲ ਕੰਪਲੇਂਟਾਂ ਪਈਆਂ ਜੀ। ਉਹਨਾਂ ਨੂੰ ਬਕਾਇਦਾ ਅੱਡ ਮੈਂ ਭੇਜਿਆ ਵਾ। ਆਪ ਤੁਹਾਨੂੰ ਮੈਂ ਫੋਟੋ ਦਿਖਾਉਣਾ ਜੀ, ਤੁਸੀਂ ਹੈਰਾਨ ਹੋ ਜਾਓਗੇ। ਆਹ ਲਓ ਜੀ, ਤੇ ਆਹ ਦੇਖੋ ਜੀ, ਆਹ ਮੇਰੀ ਬੋਤਲ ਭਰ ਕੇ ਜੀ।
ਬੱਚਿਆਂ ਦਾ ਸਕੂਲ ਬਹੁਤ ਨੇੜੇ ਹੈ ਇੱਥੋਂ। ਬੱਚਿਆਂ ਦਾ ਸਕੂਲ ਬਹੁਤ ਨੇੜੇ ਬੱਚਿਆਂ ਦਾ, ਤੇ ਇੱਥੇ ਬੱਚੇ ਕਈ ਵਾਰੀ ਹਾਦਸਾ ਜੇ ਹੋ ਜੇ ਫਿਰ ਕੌਣ ਜ਼ਿੰਮੇਵਾਰ ਹੈ?
ਹਾਂ, ਆਹ ਬਿਲਕੁਲ ਨਾਲ ਹੈ ਜੀ। ਇਹ ਤਾਂ ਜੀ ਉਹ ਕਾਰਪੋਰੇਸ਼ਨ ਦੇਖਣ ਜੀ, ਕਾਰਪੋਰੇਸ਼ਨ ਜ਼ਿੰਮੇਵਾਰ ਜੇ ਕੋਈ ਕੱਲ ਨੂੰ ਹਾਦਸਾ ਵਾਪਰਦਾ।
ਟਰਾਲੀ ਉਹੀ ਲਾ ਕੇ ਗਏ?
ਟਰਾਲੀ ਉਹੀ ਲਾ ਕੇ ਗਏ ਆ ਜੀ।
ਐਮਸੀ ਸਾਹਿਬ, ਤੁਸੀਂ ਕੌਂਸਲਰ ਹੋ ਮੁਹੱਲੇ ਦੇ, ਤੁਹਾਡੇ ਜ਼ਿੰਮੇਵਾਰੀ ਨਹੀਂ ਬਣਦੀ, ਫਰਜ਼ ਨਹੀਂ ਬਣਦਾ ਵੀ ਪਹਿਲ ਦੇ ਆਧਾਰ ਤੇ ਇਹ ਕੰਮ ਕਰਾਇਆ ਜਾਵੇ?
ਮੈਂ ਗਿਆ ਜੀ, ਮੇਰੀ ਕੋਈ ਸੁਣਵਾਈ ਨਹੀਂ ਜੀ, ਤੇ ਉਹ ਧਿਆਨ ਨਹੀਂ ਦਿੰਦੇ। ਉਹ ਕਹਿੰਦੇ ਜੀ ਇੱਕ ਬੰਦਾ ਦੂਜੇ ਨੂੰ ਕਹਿੰਦਾ, ਦੂਜਾ ਤੀਜੇ ਨੂੰ ਕਹਿੰਦਾ। ਮੰਨ ਲਓ ਜੇ ਮੈਂ ਸੀਵਰੇਜ ਵਾਲੇ ਨੂੰ ਕਿਹਾ, ਉਹਨੇ ਪਾਣੀ ਵਾਲੇ ਵਾਟਰ ਸਪਲਾਈ ਵਾਲੇ ਨੂੰ ਕਹਿਤਾ, ਵਾਟਰ ਸਪਲਾਈ ਵਾਲੇ ਨੂੰ ਕਿਹਾ ਜੀ, ਉਹਨਾਂ ਨੇ ਦੂਜੇ ਨੂੰ ਕਹਿਤਾ ਜੀ, ਫਿਰ ਕਹਿੰਦੇ ਇਹ ਖਾਲੀ ਹੋਣਾ ਚਾਹੀਦਾ। ਦੱਸੋ ਜੀ ਖਾਲੀ ਕਿਵੇਂ ਹੋਊਗਾ? ਖਾਲੀ ਇਹਨਾਂ ਨੇ ਹੀ ਕਰਨਾ ਜਦੋਂ ਕੰਮ ਆ, ਜਿਸਕਾ ਕਾਮ ਉਸੀ ਕੋ ਸਾਜੇ ਔਰ ਕਰੇ ਤੋ ਠੇਂਗਾ ਵਾਜੇ ਜੀ। ਹੁਣ ਅਸੀਂ ਤਾਂ ਇਹ ਕਰ ਨਹੀਂ ਸਕਦੇ, ਜਿਹੜਾ ਵੀ ਜਿਹਦਾ ਕੰਮ ਆ ਉਹਨੇ ਉਹ ਕਰਨਾ ਜੀ। ਅਸੀਂ ਤਾਂ ਕੰਪਲੇਂਟ ਕੀਤੀ ਆ, ਸਾਰਾ ਕੁਝ ਕੀਤਾ, ਉਹ ਟਰਾਲੀ ਲਾ ਗਏ ਇੱਥੇ। ਟਰਾਲੀ ਲਾਉਣ ਦਾ ਤਾਂ ਮਤਲਬ ਨਹੀਂ ਬਣਦਾ, ਇਹਦਾ ਮਸਲੇ ਦਾ ਸੰਵਿਧਾਨ ਹੋਣਾ ਚਾਹੀਦਾ, ਇਹਦਾ ਹੱਲ ਹੋਣਾ ਚਾਹੀਦਾ। ਫਾਰਮੈਲਿਟੀ ਨਾ ਕਰੋ ਜੀ, ਉਹਨਾਂ ਨੂੰ ਕਹੋ।
ਪਾਣੀ ਪੀਣ ਵਾਲਾ ਜੀ।
ਹਾਂਜੀ, ਉਹ ਤੇ ਧਿਆਨ ਵਿੱਚ ਆਇਆ ਜੀ, ਇੱਕ ਤਾਂ ਸੀਵਰ ਦੀ ਗਲੀ ਹੈ ਜਿਹੜੀ ਗਲੀ ਨੰਬਰ 5 ਆ, ਇਹਦੇ ਵਿੱਚ ਸਿਲਟ ਦੀ ਪ੍ਰੋਬਲਮ ਆ ਥੋੜ੍ਹੀ ਜਿਹੀ। ਉਹਦੀ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਡੀਸਿਲਟਿੰਗ ਕਰਵਾ ਕੇ ਉਹਦਾ ਹੱਲ ਕਰਵਾ ਦਿੱਤਾ ਜਾਊਗਾ, ਜਿੱਥੋਂ ਕਿ ਲੰਮੇ ਟਾਈਮ ਤੋਂ ਮਤਲਬ ਵਾਰ-ਵਾਰ ਕੰਪਲੇਂਟਾਂ ਆ ਰਹੀਆਂ ਤੇ ਅਸੀਂ ਹੌਟਸਪੋਟ ਦੇ ਵਿੱਚ ਪਾ ਕੇ ਉਹਦੀ ਡੀਸਿਲਟਿੰਗ ਕਰਵਾ ਰਹੇ ਹਾਂ। ਨੰਬਰ 2, ਇੱਕ ਪਿਛਲੇ ਕੁਝ ਦਿਨਾਂ ਤੋਂ ਧਿਆਨ ਵਿੱਚ ਆਇਆ ਕਿ ਸੀਵਰ ਲਾਈਨ ਬੈਠ ਗਈ ਆ, ਜਿਹਦੇ ਕਰਕੇ ਖੱਡਾ ਬਣਿਆ ਹੋਇਆ ਹੈ ਤੇ ਉੱਥੇ ਨਗਰ ਨਿਗਮ ਵੱਲੋਂ ਪ੍ਰੀਕਾਸ਼ਨ ਦੇ ਤੌਰ ਤੇ ਟਰਾਲੀ ਖੜ੍ਹੀ ਕੀਤੀ ਹੋਈ ਹੈ ਤੇ ਉੱਤੇ ਬੈਰੀਕੇਡ ਵੀ ਲਗਾਏ ਜਾ ਰਹੇ ਹਨ, ਪਰ ਉਹਦੀ ਜੇਈ ਸਾਹਿਬ ਮੌਕੇ ਤੇ ਹੀ ਭੇਜੇ ਹੋਏ ਆ ਨਾ, ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਹੀ ਉਹਦਾ ਸੀਵਰ ਦਾ ਜੋ ਵੀ ਮੇਨਟੇਨੈਂਸ ਦਾ ਕੰਮ ਕਰਵਾ ਕੇ ਉਹਦਾ ਹੱਲ ਕਰ ਦਿੱਤਾ ਜਾਊਗਾ ਅਤੇ ਨਾਲੇ ਕੰਮ ਕਰਾਉਣ ਤੋਂ ਪਹਿਲਾਂ ਉਹਦੀ ਵਜ੍ਹਾ ਪਤਾ ਕੀਤੀ ਜਾਊਗੀ, ਕਿਉਂਕਿ ਲੌਜਿਕ ਮੁਤਾਬਕ 10 ਫੁੱਟ ਡੂੰਘੀ ਸੀਵਰ ਲਾਈਨ ਟੁੱਟਣੀ ਸੰਭਵ ਨਹੀਂ ਗੀ।
ਸਰ, ਉੱਥੇ ਬੱਚੇ ਲੰਘਦੇ ਆ, ਉਹ ਲੋਕ ਪਿੰਡ ਵਾਸੀ, ਮੁਹੱਲਾ ਵਾਸੀ ਕਹਿੰਦੇ ਕਿ ਉੱਥੇ ਬੱਚੇ ਡਿੱਗਣ ਦਾ ਡਰ ਰਹਿੰਦਾ, ਤਾਂ ਟਰਾਲੀ ਲਾ ਕੇ ਚਲੇ ਗਏ ਆ, ਤਾਂ ਕਈ ਵਾਰੀ ਰਾਤ ਨੂੰ ਜਿਹੜਾ ਟਰਾਲੀ ਦੇਖਦੀ ਨਹੀਂ, ਤਾਂ ਕਈ ਵਾਰੀ ਹਾਦਸੇ ਨੂੰ।
ਬਾਈ ਸਾਹਿਬ, ਬੈਰੀਕੇਡ ਉੱਥੇ ਲੱਗ ਰਹੇ ਆ, ਨਾਲੇ ਉਹ ਪ੍ਰਕਾਸ਼ਨ ਟੇਪ ਲਾ ਕੇ ਬੈਰੀਕੇਡ ਲੱਗ ਰਹੇ ਆ ਜੀ ਉੱਥੇ, ਇਹ ਧਿਆਨ ਵਿੱਚ ਆ ਗਿਆ ਤੇ ਜਲਦੀ ਉਹਦਾ ਹੱਲ ਕਰ ਦਿੱਤਾ ਜਾਊਗਾ ਜੀ।
ਜਿਹੜੇ ਮਹੱਲਾ ਵਾਸੀ ਹੈ, ਉਹ ਕਹਿੰਦੇ ਕਾਫੀ ਲੰਮੇ ਸਮੇਂ ਤੋਂ ਜਿਹੜਾ ਪੀਣ ਵਾਲਾ ਪਾਣੀ, ਉਹ ਨਿਰਾ ਸੀਵਰੇਜ ਦਾ ਪਾਣੀ ਪੀ ਰਹੇ ਆ, ਕਿਉਂਕਿ ਨਗਰ ਨਿਗਮ ਨੂੰ ਅਸੀਂ ਸੂਚਿਤ ਕਰਦੇ ਹਾਂ, ਪਰ ਉਹ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਚਲੇ ਜਾਂਦੇ ਆ।
ਉਸ ਏਰੀਏ ਦੇ ਵਿੱਚ ਜੀ ਨਗਰ ਨਿਗਮ ਦੇ ਪਾਣੀ ਦੇ ਸੈਂਪਲ ਵੀ ਲਏ ਜਾ ਰਹੇ ਹਨ ਤੇ ਜਿਹੜੀ ਡੀਸਲਟਿੰਗ ਕਰਕੇ ਕੁਝ ਪ੍ਰੋਬਲਮ ਆਈ ਆ, ਉਹ ਹੌਟਸਪੋਟ ਵਿੱਚ ਲੈ ਕੇ ਉਹਦਾ ਹੱਲ ਕਰ ਦਿੱਤਾ ਜਾਊਗਾ ਜੀ।
ਲੱਗਦਾ ਨਹੀਂ ਪਹਿਲ ਦੇ ਆਧਾਰ ਤੇ ਨਗਰ ਨਿਗਮ ਨੂੰ ਜ਼ਿੰਮੇਵਾਰੀ ਬਣਦੀ, ਪਹਿਲ ਦੇ ਆਧਾਰ ਤੇ ਜਿਹੜੇ
ਨਗਰ ਨਿਗਮ ਵੱਲੋਂ ਇੱਕ ਮਿਸ਼ਨ ਦੇ ਤੌਰ ਤੇ ਸ਼ਹਿਰ ਵਿੱਚੋਂ ਸੀਵਰੇਜ ਬਲੋਕੇਜ ਦੇ ਤੇ ਵਾਟਰ ਸਪਲਾਈ ਦੇ ਹੌਟਸਪੋਟ ਸਿਲੈਕਟ ਕਰ ਲਏ ਗਏ ਆ ਤਰਤੀਬਵਾਰ, ਜਿਨ੍ਹਾਂ ਨੂੰ ਜਲਦੀ ਆਉਣ ਵਾਲੇ ਦਿਨਾਂ ਵਿੱਚ ਹੱਲ ਕਰ ਦਿੱਤਾ ਜਾਊਗਾ।
ਉਹ ਅਸੀਂ ਆਏ ਥੱਕੇ ਜੇ ਰਾਤ।
ਹਲੇ ਵੀ ਜਾਣੀ ਕਿ ਥੱਲੇ ਜਾ ਰਿਹਾ ਜੀ, ਡਰ ਲੱਗਦਾ ਕਿਤੇ ਵਿੱਚ ਨਾ ਹੋ ਜਾਏ।
ਕੰਮ।